KimmiPawan ਨੂੰ ਤਾਂ ਲਗਭਗ ਹੁਣ ਹਰ ਕੋਈ ਜਾਣਦਾ ਹੀ ਹੋਵੇਗਾ। ਇਹ ਜੋੜੀ ਹਮੇਸ਼ਾ ਆਪਣੀਆਂ ਸੋਸ਼ਲ ਮੀਡੀਆ ਵੀਡੀਓਜ਼ ਅਤੇ ਵਲੌਗਾਂ ਕਰਕੇ ਚਰਚਾ ਵਿੱਚ ਰਹਿੰਦੀ ਸੀ ਅਤੇ ਲੋਕਾਂ ਵੱਲੋਂ ਵੀ ਇਹਨਾਂ ਦੀ ਜੋੜੀ ਨੂੰ ਬੇਹੱਦ ਪਿਆਰ ਮਿਲਦਾ ਸੀ, ਪਰ ਹੁਣ ਇਹਨਾਂ ਦਾ ਅੱਠ ਸਾਲਾਂ ਪੁਰਾਣਾ ਰਿਸ਼ਤਾ ਖਤਮ ਹੋ ਚੁੱਕਾ ਹੈ। ਜਾਣਕਾਰੀ ਮੁਤਾਬਕ ਇਹ ਸਾਰਾ ਮਾਮਲਾ ਸਨੇਹਾ ਕਤਿਆਲ ਕਰਕੇ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਸਨੇਹਾ ਪਹਿਲਾਂ ਵੀ ਆਪਣੇ ਘਰ ਵਾਲੇ ਤੇ ਦੋਸ਼ ਲਗਾ ਕੇ ਘਰ ਛੱਡ ਚੁੱਕੀ ਹੈ। ਹੁਣ ਸਾਹਮਣੇ ਆਈ ਇੱਕ ਕਾਲ ਰਿਕਾਰਡਿੰਗ ਵਿੱਚ ਖੁਦ ਕਿੰਮੀ ਨੇ ਕਈ ਵੱਡੇ ਖੁਲਾਸੇ ਕੀਤੇ ਨੇ। ਕਿੰਮੀ ਦੇ ਮੁਤਾਬਕ ਸਨੇਹਾ ਨਾਲ ਉਸ ਦਾ ਭੈਣ ਵਰਗਾ ਰਿਸ਼ਤਾ ਸੀ। ਪਿਛਲੇ ਦਿਨੀਂ ਸਨੇਹਾ ਨੇ ਕਿੰਮੀ ਨੂੰ ਆਪਣੇ ਬਰਥਡੇ ਪਾਰਟੀ ਤੇ ਸੱਦਿਆ। ਉੱਥੇ ਸਨੇਹਾ ਨੇ ਉਸ ਨੂੰ ਪਤਾ ਨਹੀਂ ਕੀ ਪਿਲਾ ਦਿੱਤਾ ਕਿ ਕਿੰਮੀ ਹੋਸ਼ ਖੋ ਬੈਠੀ। ਕਿੰਮੀ ਕਹਿੰਦੀ ਹੈ, ਮੈਨੂੰ ਇੰਨਾ ਯਾਦ ਹੈ ਕਿ ਸਨੇਹਾ ਅਤੇ ਇੱਕ ਹੋਰ ਕੁੜੀ ਮੈਨੂੰ ਇੱਕ ਕਮਰੇ ਵਿੱਚ ਛੱਡ ਕੇ ਗਈਆਂ ਸਨ ਅਤੇ ਉਸ ਕਮਰੇ ਵਿੱਚ ਇੱਕ ਮੁੰਡਾ ਵੀ ਮੌਜੂਦ ਸੀ। ਉਸ ਤੋਂ ਬਾਅਦ ਮੇਰੀ ਕੋਈ ਸੂਝ-ਬੂਝ ਨਹੀਂ ਸੀ ਕਿ ਮੇਰੇ ਨਾਲ ਕੀ ਹੋਇਆ। ਕਿੰਮੀ ਦਾ ਦਾਅਵਾ ਹੈ ਕਿ ਸਨੇਹਾ ਨੇ ਉਸ ਦੀਆਂ ਫੋਟੋਜ਼ ਤੇ ਵੀਡੀਓਜ਼ ਵੀ ਰਿਕਾਰਡ ਕਰ ਲਈਆਂ ਤੇ ਜਦੋਂ ਕਿੰਮੀ ਨੂੰ ਸਵੇਰੇ ਹੋਸ਼ ਆਈ ਤਾਂ ਉਹ ਫਰਸ਼ ਤੇ ਪਈ ਸੀ। ਕਿੰਮੀ ਨੇ ਉਸ ਨਾਲ ਹੋਏ ਧੋਖੇ ਦੀ ਜ਼ਿੰਮੇਵਾਰ ਸਨੇਹਾ ਨੂੰ ਦੱਸਿਆ ਹੈ। ਲਗਭਗ ਦੋ ਦਿਨ ਪਹਿਲਾਂ ਫਰੈਸ਼ੀ ਕੈਨੇਡੀਅਨ ਨਾਲ ਹੋਈ ਕਾਲ ਰਿਕਾਰਡਿੰਗ ਤੋਂ ਬਾਅਦ ਇਹ ਸਾਰੀ ਗੱਲ ਬਾਹਰ ਆਈ। ਕਿੰਮੀ ਦੇ ਘਰ ਵਾਲੇ ਨੂੰ ਇਸ ਪੂਰੀ ਘਟਨਾ ਬਾਰੇ ਬਿਲਕੁਲ ਪਤਾ ਨਹੀਂ ਸੀ। ਜਿਵੇਂ ਹੀ ਇਹ ਮਾਮਲਾ ਸੋਸ਼ਲ ਮੀਡੀਆ ਤੇ ਫੈਲਿਆ, KimmiPawan ਦੇ ਅਕਾਊਂਟ ਤੋਂ ਇੱਕ ਫੋਟੋ ਅਪਲੋਡ ਕੀਤੀ ਗਈ, ਜਿਸ ਵਿੱਚ ਲਿਖਿਆ ਸੀ, ਹੁਣ ਅਸੀਂ ਵੱਖ ਹੋ ਚੁੱਕੇ ਹਾਂ, ਸਾਨੂੰ ਹੋਰ ਤੰਗ ਨਾ ਕਰੋ, ਜੋ ਕਰੇਗਾ ਰੱਬ ਕਰੇਗਾ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ, ਅਸੀਂ ਦੋਵੇਂ ਟੁੱਟ ਚੁੱਕੇ ਹਾਂ। ਇਹ ਮੈਸੇਜ ਪਾਉਣ ਤੋਂ ਬਾਅਦ KimmiPawan ਨੇ ਆਪਣੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ ਨੇ। ਹੁਣ ਲੋਕ ਸਨੇਹਾ ਦੇ ਖਿਲਾਫ ਗੁੱਸੇ ਵਿੱਚ ਹਨ ਅਤੇ ਕਹਿ ਰਹੇ ਨੇ ਕਿ ਜਿਹੜੀ ਕੁੜੀ ਨੇ ਆਪਣਾ ਘਰ ਵਾਲਾ ਨਹੀਂ ਛੱਡਿਆ ਜੋ ਉਸ ਨੂੰ ਬੇਹੱਦ ਪਿਆਰ ਕਰਦਾ ਸੀ, ਤਾਂ ਕਿੰਮੀ ਤਾਂ ਫਿਰ ਦੂਰ ਦੀ ਗੱਲ ਹੈ। ਲੋਕ ਕਿੰਮੀ ਲਈ ਇਨਸਾਫ ਦੀ ਮੰਗ ਕਰ ਰਹੇ ਨੇ ਅਤੇ ਸਨੇਹਾ ਤੇ ਕੜੀ ਤੋਂ ਕੜੀ ਕਾਰਵਾਈ ਹੋਣ ਦੀ ਮੰਗ ਵੀ ਕੀਤੀ ਜਾ ਰਹੀ ਆ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਂਝੀ ਕਰੋ। ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।